ਇਤਿਹਾਸ ਹੀ ਆਪਣੇ ਇਤਿਹਾਸ ਦਾ ਗਵਾਹ ਹੈ ਕਿ ਇਤਿਹਾਸ 'ਚ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ, ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਉਹ ਕਿਸੇ ਧਰਮ ਦੇ ਖਿਲਾਫ ਨਹੀਂ ਬਲਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੋਈਆਂ ਨੇ। ਮੇਰੇ ਖੱਬੇ ਪਾਸੇ ਦੀ ਤਸਵੀਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗੀ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। SriFatehgarhSahib ਦੀ ਧਰਤੀ ਦੇ ਉੱਤੇ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਾਜ਼ੀ ਦੁਆਰਾ ਫਤਵਾ ਪੜਿਆ ਗਿਆ ਸੀ ਕਿ ਉਹਨਾਂ ਨੂੰ ਅਗਲੇ ਦਿਨ ਨੀਹਾਂ ਦੇ ਵਿੱਚ ਜ਼ਿੰਦਾ ਚਿਣਾ ਦਿੱਤਾ ਜਾਏਗਾ, ਤਾਂ ਉਸ ਰਾਤ ਮੋਤੀ ਰਾਮ ਮਹਿਰਾ ਦੇ ਦੁਆਰਾ ਆਪਣੀ ਪਤਨੀ ਦੇ, ਆਪਣੀ ਘਰਵਾਲੀ ਦੇ ਗਹਿਣੇ ਗਿਰਵੀ ਰੱਖ ਕੇ ਰਿਸ਼ਵਤ ਜਿਹੜੀ ਹੈ ਉਸ ਵਕਤ ਉਸ ਪਹਿਰੇਦਾਰ ਨੂੰ ਦਿੱਤੀ ਸੀ, ਜਿਹੜਾ ਕਿ ਪਹਿਰੇਦਾਰ ਬਾਹਰ ਮੌਜੂਦ ਸੀ, ਜਿਸ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ, ਜੋ ਇੱਕ ਇਤਿਹਾਸਿਕ ਧਾਰਮਿਕ ਸਾਂਝ ਦਾ ਪ੍ਰਤੀਕ ਹੈ। ਸੋ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਲੜਾਈਆਂ ਜੰਗਾਂ ਕਦੇ ਵੀ ਧਰਮਾਂ ਦੇ ਖਿਲਾਫ ਨਹੀਂ, ਸਗੋਂ ਜ਼ਬਰ ਜ਼ੁਲਮ ਦੇ ਖਿਲਾਫ ਹੋਈਆਂ ਨੇ। ਮੇਰੇ ਸੱਜੇ ਪਾਸੇ ਦੀ ਤਸਵੀਰ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਰੋਜ਼ਾ ਸ਼ਰੀਫ ਸਰਹੰਦ, ਯਾਨੀ ਕਿ ਇਹ ਮੁਸਲਮਾਨਾਂ ਦਾ ਧਾਰਮਿਕ ਸਥਾਨ ਹੈ, ਮਸਜਿਦ ਕਹਿ ਸਕਦੇ ਹਾਂ। ਕਿਉਂਕਿ ਇਹ ਮੈਂ ਤੁਹਾਨੂੰ ਇਸ ਕਰਕੇ ਦਿਖਾ ਰਹੀ ਹਾਂ ਕਿਉਂਕਿ ਇਸ ਦੇ ਬਾਹਰ ਇੱਕ ਇਤਿਹਾਸ ਦੀ ਗਵਾਹ ਕੁਝ ਜਿਹੜੇ ਬੋਰਡ ਨੇ ਉਹ ਵੀ ਲੱਗੇ ਹੋਏ ਨੇ, ਜਿੱਥੇ ਲਿਖਿਆ ਹੋਇਆ ਮੁਸਲਮਾਨਾਂ ਦੀ, ਯਾਨੀ ਕਿ ਸਿੱਖਾਂ ਤੇ ਮੁਸਲਮਾਨਾਂ ਦੀ ਇਤਿਹਾਸਿਕ ਸਾਂਝ। ਇੱਕ ਕਿਤਾਬ ਵੀ ਹੈ ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਦੋਂ ਬੰਦਾ ਸਿੰਘ ਬਹਾਦਰ ਨੂੰ ਪਤਾ ਲੱਗਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਹੀ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ, ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਤਾਂ ਉਹਨਾਂ ਨੇ ਜਦੋਂ ਸਰਹੰਦ ਦੇ ਉੱਤੇ ਹਮਲਾ ਕੀਤਾ ਤਾਂ ਉਹਨਾਂ ਦੇ ਨਾਲ ਇਕੱਲੇ ਹਿੰਦੂ ਨਹੀਂ, ਇਕੱਲੇ ਸਿੱਖ ਨਹੀਂ, ਬਲਕਿ ਮੁਸਲਮਾਨਾਂ ਦੀ 5000 ਸਿਪਾਹੀਆਂ ਨੇ ਉਸ ਵਕਤ ਉਹਨਾਂ ਦਾ ਸਾਥ ਦਿੱਤਾ ਸੀ। ਸੋ ਇਹ ਜ਼ਿਕਰ ਜਿਹੜਾ ਹੈ ਇਸ ਵਕਤ, ਉਸ ਵਕਤ ਜਿਹੜਾ ਰੋਜ਼ਾ ਸ਼ਰੀਫ ਜਿਹੜਾ ਸਥਾਨ ਹੈ, ਬੰਦਾ ਸਿੰਘ ਬਹਾਦਰ ਦੇ ਵੱਲੋਂ ਇਸ ਸਥਾਨ ਨੂੰ ਬਿਲਕੁਲ ਸੁਰੱਖਿਅਤ ਰੱਖਿਆ ਗਿਆ ਸੀ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ ਸੀ, ਯਾਨੀ ਕਿ ਧਾਰਮਿਕ ਨਿਰਪੱਖਤਾ ਤੇ ਧਾਰਮਿਕ ਇਤਿਹਾਸਿਕ ਸਾਂਝ ਦਾ ਪ੍ਰਤੀਕ ਅਸੀਂ ਇਸ ਨੂੰ ਮੰਨ ਸਕਦੇ ਹਾਂ। ਦੂਜੇ ਪਾਸੇ ਜਿਹੜੀ ਤਸਵੀਰ ਹੈ, ਮੈਂ ਉਸ ਬੋਰਡ ਵੱਲ ਧਿਆਨ ਦਿਵਾਉਣਾ ਚਾਹੁੰਦੀ ਹਾਂ। ਮੈਂ ਕੁਝ ਕੁ ਇਸ ਦੇ ਵਿੱਚੋਂ ਇੱਕ ਕੋਟ ਹੈ 8ਵੇਂ ਨੰਬਰ ਤੇ, ਮੈਂ ਤੁਹਾਨੂੰ ਉਹ ਜ਼ਰੂਰ ਪੜ੍ਹ ਕੇ ਸੁਣਾਉਣਾ ਚਾਹੁੰਦੀ ਹਾਂ, ਜਿਸ 'ਚ ਲਿਖਿਆ ਕਿ ਜਦੋਂ ਕੋਟਲਾ ਨਿਹੰਗ ਖਾਨ ਦੇ ਇੱਕ ਮੁਸਲਮਾਨ ਪਠਾਨ ਬਲਵੰਤ ਖਾਨ ਨੇ ਆਪਣੀ ਜਾਨ ਤੇ ਇੱਜ਼ਤ ਦੀ ਬਾਜ਼ੀ ਲਗਾ ਕੇ ਫੱਟੜ ਹੋਏ ਬਚਿੱਤਰ ਖਾਨ ਨੂੰ ਆਪਣੀ ਕੁਆਰੀ ਧੀ ਦੇ ਕਮਰੇ 'ਚ ਲੁਕਾ ਕੇ ਫੌਜ ਨੂੰ ਇਹ ਆਖ ਕੇ ਕਹਿ ਦਿੱਤਾ ਸੀ ਕਿ ਇਸ ਕਮਰੇ ਵਿੱਚ ਮੇਰੇ ਧੀ ਤੇ ਜਵਾਈ ਸੁੱਤੇ ਪਏ ਨੇ। ਸੋ ਅਜਿਹਾ ਕਰਕੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਹੋਣ ਤੋਂ ਬਚਾਇਆ ਸੀ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ, ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਹੋਇਆ। ਬਹੁਤ ਹੀ ਵੱਡੇ ਹਿਸਟੋਰੀਅਨ ਜਿਹੜੇ ਨੇ ਸਰਦਾਰ ਕਰਮ ਸਿੰਘ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਇਸ ਦਾ ਜ਼ਿਕਰ ਵੀ ਕੀਤਾ ਹੈ। ਸੋ ਇਹ ਕੁਝ ਉਦਾਹਰਨਾਂ ਨੇ।
ਜਿਸ ਤੋਂ ਅਸੀਂ ਕਹਿ ਸਕਦੇ ਕਿ ਧਾਰਮਿਕ ਇਤਿਹਾਸਿਕ ਜਿਹੜੀ ਇੱਕ ਸਾਂਝ ਹੈ, ਉਹ ਹਾਲੇ ਵੀ ਉਸ ਸਮੇਂ ਬਰਕਰਾਰ ਸੀ, ਹੁਣ ਵੀ ਬਰਕਰਾਰ ਹੈ। ਹਾਲਾਂਕਿ ਮੈਂ ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕੀਤਾ ਸੀ ਕਿ ਜਿਹੜੀਆਂ ਲੜਾਈਆਂ ਨੇ, ਜਿਹੜੀਆਂ ਜੰਗਾਂ ਨੇ, ਉਹ ਕਦੇ ਵੀ ਧਰਮਾਂ ਦੇ ਖਿਲਾਫ ਨਹੀਂ ਹੁੰਦੀਆਂ। ਉਹ ਹਮੇਸ਼ਾ ਹੀ ਜਿੱਥੇ ਵਧੀਕੀ ਹੁੰਦੀ ਹੈ, ਜਿੱਥੇ ਜ਼ਬਰ ਹੁੰਦਾ, ਜਿੱਥੇ ਜ਼ੁਲਮ ਹੁੰਦਾ, ਉਸ ਦੇ ਖਿਲਾਫ ਹੁੰਦੀਆਂ ਨੇ। ਉਸ ਵੇਲੇ ਦੀ ਮੁਗਲ ਫੌਜ ਨੇ, ਉਸ ਵੇਲੇ ਦੇ ਮੁਸਲਿਮ ਵਜ਼ੀਰ ਖਾਨ ਨੇ ਜਿਸ ਤਰ੍ਹਾਂ ਦੇ ਨਾਲ ਸ਼ਹੀਦੀ ਕਰਨ ਦੇ ਲਈ ਛੋਟੇ ਸਾਹਿਬਜ਼ਾਦੇ ਨੂੰ ਜ਼ਿੰਦਾ ਚਿਣਵਾਉਣ ਦੀ ਇੱਕ ਕਾਜ਼ੀ ਦੁਆਰਾ ਫਤਵਾ ਪੜ੍ਹਾਇਆ ਗਿਆ ਸੀ ਉਸ ਵਕਤ, ਜਦੋਂ ਉਹਨਾਂ ਨੇ ਜ਼ਿਕਰ ਕੀਤਾ ਸੀ। ਮੈਂ ਨਾਲ ਨਾਲ ਕੈਮਰਾ ਪਰਸਨ ਨੂੰ ਕਹੂੰਗੀ ਕਿ ਤਸਵੀਰਾਂ ਜਿਹੜੀਆਂ ਨੇ ਸੰਗਤ ਦੀਆਂ ਵੀ ਨਾਲ ਨਾਲ ਦਿਖਾ ਦੇਣ, ਕਿਉਂਕਿ ਇਸ ਦੇ ਬਾਹਰ ਵੀ ਜ਼ਿਕਰ ਕੀਤਾ ਹੋਇਆ ਕਿ ਜਿਹੜਾ ਇੱਕ ਸੱਚਾ ਮੁਸਲਮਾਨ ਹੈ, ਉਹ ਕਦੇ ਵੀ ਸਹੁੰ ਜਿਹੜੀ ਹੈ ਝੂਠੀ ਨਹੀਂ ਖਾਂਦਾ। ਕਿਉਂਕਿ ਦੁਬਾਰਾ ਫੇਰ ਤੋਂ ਮੈਂ ਤੁਹਾਨੂੰ ਉਸ ਬੋਰਡ ਵੱਲ ਤੁਹਾਡਾ ਧਿਆਨ ਲਿਜਾਉਣਾ ਚਾਹੁੰਦੀ ਹਾਂ, ਜਿਸ ਦੇ ਵਿੱਚ ਜ਼ਿਕਰ ਵੀ ਕੀਤਾ ਹੋਇਆ ਹੈ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਯਾਨੀ ਕਿ ਸੂਬੇ ਦੀ ਕਚਹਿਰੀ, ਹਾਲਾਂਕਿ ਉਸ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਵੀ ਵਾਹ ਵਾਸਤਾ ਨਹੀਂ ਹੈ, ਲੇਕਿਨ ਇਤਿਹਾਸ ਇਹ ਦੱਸਦਾ ਹੈ ਕਿ ਸੂਬਾ ਸਰਹੰਦ ਵਜ਼ੀਰ ਖਾਨ ਨੇ ਜਦੋਂ 1704 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਵਾ ਦਿੱਤਾ ਸੀ, ਤਾਂ ਕੁਰਾਨ ਸ਼ਰੀਫ ਤੇ ਨਾਲ ਹੀ ਇਸਲਾਮੀ ਸ਼ਰਾਹ ਦੀ ਉਲੰਘਣਾ ਕਰਨ ਵਾਲੇ ਜਿਹੜੇ ਨੇ, ਉਹਨਾਂ ਨੂੰ ਹਾਲਾਂਕਿ ਸੱਚੇ ਮੁਸਲਮਾਨ ਨਹੀਂ ਮੰਨਿਆ ਜਾਂਦਾ। ਇਸ ਕਰਕੇ ਅੱਜ ਵੀ ਇਤਿਹਾਸ ਕਹਿੰਦਾ ਕਿ ਚਾਹੇ ਮੁਸਲਿਮ ਸਮਾਜ ਹੋਵੇ, ਮੁਸਲਿਮ ਧਰਮ ਹੋਵੇ, ਅੱਜ ਵੀ ਉਹਨਾਂ ਨੂੰ ਜਿਹੜਾ ਹੈ ਇੱਕ ਸੱਚਾ ਮੁਸਲਮਾਨ ਨਹੀਂ ਮੰਨਿਆ ਜਾਂਦਾ। ਯਾਨੀ ਕਿ ਹਜ਼ਰਤ ਸ਼ੇਖ ਅਹਿਮਦ ਸਰਹਿੰਦੀ, ਮੁਜੱਦਦ ਅਲਫ ਸਾਨੀ, ਬਾਬਾ ਫਰੀਦ ਤੇ ਨਾਲ ਹੀ ਸੂਫੀ ਮੀਆਂ ਮੀਰ ਜੀ ਵਾਂਗ ਦਰਵੇਸ਼ ਸੂਫੀ ਸੰਤ ਕਿਹਾ ਮੰਨਿਆ ਜਾਂਦਾ ਉਹਨਾਂ ਨੂੰ। ਸੋ ਇਹ ਇਤਿਹਾਸ ਸਾਨੂੰ ਇਸ ਕਰਕੇ ਦੱਸ ਰਹੇ ਸੀ ਕਿ ਹਮੇਸ਼ਾ ਕਈ ਵਾਰ ਲੋਕ ਜਿਹੜੇ ਨੇ ਉਹ ਭਾਵਨਾਵਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਹੁਣੇ ਇੱਥੇ ਇੱਕ ਸਾਡੇ ਨਾਲ ਬੀਬੀ ਸੀ, ਹਾਲਾਂਕਿ ਉਹਨਾਂ ਨੇ ਕੈਮਰੇ ਦੇ ਸਾਹਮਣੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਇੱਥੇ ਆ ਕੇ ਜਿਹੜੇ ਸਿੱਖ ਜਾਂ ਜਿਹੜੇ ਹੋਰ ਲੋਕ ਵੀ ਨੇ, ਉਹ ਇਸ ਮਸਜਿਦ ਦੇ ਅੰਦਰ ਜਾ ਕੇ ਜਿਹੜੀ ਸਮਾਧ ਬਣੀ ਹੋਈ ਹੈ, ਉੱਥੇ ਜੁੱਤੀਆਂ ਮਾਰਦੇ ਨੇ। ਹਾਲਾਂਕਿ ਬਹੁਤ ਸਾਰੇ ਲੋਕ ਇਸ ਤੋਂ ਇਨਕਾਰ ਵੀ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਣਾ ਚਾਹਾਂਗੀ, ਉਹ ਜਿਹੜੇ ਸਿੰਘ ਨੇ ਉਹ ਵੀ ਅੰਦਰ ਜਾਣ ਦੀ ਜ਼ਿੱਦ ਕਰ ਰਹੇ ਨੇ। ਸੋ ਅਸੀਂ ਪੁਸ਼ਟੀਕਰਨ ਨਹੀਂ ਕਰ ਸਕਦੇ, ਲੇਕਿਨ ਹਾਂ, ਇਹ ਜ਼ਰੂਰ ਮੰਨਿਆ ਜਾਂਦਾ। ਸੋ ਇਸੇ ਕਰਕੇ ਇਹ ਜ਼ਰੂਰੀ ਸਮਝਿਆ ਕਿ ਜਿਹੜੇ ਬਾਹਰ ਇੰਨੇ ਵੱਡੇ ਪੈਂਫਲੇਟ ਲੱਗੇ ਹੋਏ ਨੇ, ਜਿਹੜੇ ਬੋਰਡ ਲੱਗੇ ਹੋਏ ਨੇ, ਜਿਨ੍ਹਾਂ ਦੇ ਉੱਤੇ ਸਾਫ਼ ਤੌਰ ਤੇ ਇਤਿਹਾਸ ਲਿਖਿਆ ਹੋਇਆ, ਉਹਨਾਂ ਨੂੰ ਵੀ ਜ਼ਰੂਰ ਪੜ੍ਹਨਾ ਚਾਹੀਦਾ ਕਿ ਹਰ ਇੱਕ ਥਾਂ ਦੀ ਹਰ ਇੱਕ ਧਾਰਮਿਕ ਸਥਲ, ਚਾਹੇ ਉਹ ਸਿੱਖਾਂ ਦਾ ਹੋਵੇ, ਚਾਹੇ ਉਹ ਹਿੰਦੂਆਂ ਦਾ ਹੋਵੇ, ਚਾਹੇ ਉਹ ਮੁਸਲਮਾਨਾਂ ਦਾ ਹੋਵੇ, ਸੋ ਓਨੀ ਹੀ ਜਿਹੜੀ ਸਤਿਕਾਰ ਹੈ ਬਣਦਾ ਕਰਨਾ ਚਾਹੀਦਾ ਹੈ। ਸੋ ਇਸ ਦੇ ਨਾਲ ਹੀ ਦੁਬਾਰਾ ਫੇਰ ਤੋਂ ਇੱਕ ਵਾਰ ਸੰਗਤ ਦੀਆਂ ਤਸਵੀਰਾਂ ਦਾ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਜ਼ਿਕਰ ਕੀਤਾ ਸੀ ਮੋਤੀ ਰਾਮ ਮਹਿਰਾ, ਜਿਹੜੇ ਕਿ ਹਿੰਦੂ ਸਮਾਜ ਦੇ ਨਾਲ ਸੰਬੰਧ ਰੱਖਦੇ ਸੀ। ਸੋ ਜਦੋਂ ਉਸ ਵੇਲੇ ਕੋਈ ਧਰਮ ਜਿਹੜੀ ਪੱਖਪਾਤ ਨਹੀਂ ਹੁੰਦਾ ਸੀ, ਤਾਂ ਫਿਰ ਅੱਜ ਦੇ ਯੁੱਗ ਦੇ ਵਿੱਚ ਵੀ ਧਰਮ ਪੱਖਪਾਤ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਤਸਵੀਰਾਂ ਦਾ ਜ਼ਿਕਰ ਤੁਹਾਡੇ ਨਾਲ ਕੀਤਾ ਸੀ ਕਿ ਧਾਰਮਿਕ ਇਤਿਹਾਸਿਕ ਸਾਂਝ ਦਾ ਜ਼ਿਕਰ ਪਹਿਲਾਂ ਵੀ ਹੁੰਦਾ ਸੀ ਤੇ ਅੱਜ ਵੀ ਹੁੰਦਾ ਹੈ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Fatehgarh Sahib.